ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੁਣ ਇਹ ਵੀਡੀਓ ਦਾ ਪਾਰਟ ਨੰਬਰ 2, ਆਪਾਂ ਡਰਿੰਕ ਬਣਾ ਰਹੇ ਹਾਂ ਰਾਗੀ ਦਾ। ਇਹ ਦੇਖੋ, ਆਪਾਂ ਇਹਦੇ ਆਹ ਨਾ ਲਸਣ ਤੇ ਅਦਰਕ ਜ਼ਿਆਦਾ ਭੁੰਨਣਾ ਨਹੀਂ ਹੈਗਾ। ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦੇਣਾ ਨਮਕ ਤੇ ਚੁਟਕੀ ਕੁ ਪਾ ਦੇਣੀ ਇਹ 'ਚ ਕਾਲੀ ਮਿਰਚ। ਬਸ ਹੁਣ ਮੈਂ ਇਹਦੇ ਵਿੱਚ ਸਬਜ਼ੀਆਂ ਪਾ ਦੇਣੀਆਂ ਨੇ। ਸਾਰੀਆਂ ਸਬਜ਼ੀਆਂ ਪਾ ਕੇ ਸਬਜ਼ੀਆਂ ਨੂੰ ਵੀ ਥੋੜ੍ਹਾ ਜਿਹਾ ਹੀ ਭੁੰਨਣਾ ਆ ਆਪਾਂ, ਇਹਨੂੰ ਨਾ ਜ਼ਿਆਦਾ ਬੋਇਲ ਕਰਨਾ ਆ। ਤੇ ਉਹ ਜਿਹੜਾ ਲਸਣ ਵੀ ਅਦਰਕ ਕੱਚਾ ਰੱਖਿਆ ਨਾ, ਇਹ ਜਦੋਂ ਆਪਾਂ ਉਹਨੂੰ ਪਾਣੀ ਦੇ ਵਿੱਚ ਬੋਇਲ ਕਰਦੇ ਹਾਂ ਤਾਂ ਇਹਦਾ ਟੇਸਟ ਬਹੁਤ ਨਿਕਲ ਕੇ ਵਧੀਆ ਬਾਹਰ ਆਉਂਦਾ ਆ। ਇਹ ਆਪਣੀਆਂ ਹੱਡੀਆਂ ਵਾਸਤੇ, ਸ਼ੂਗਰ ਪੇਸ਼ੈਂਟ ਵਾਸਤੇ, ਸਭ ਵਾਸਤੇ ਬਹੁਤ ਵਧੀਆ ਆ। ਇਹਨੂੰ ਆਪਾਂ ਨਾ ਥੋੜ੍ਹਾ ਜਿਹਾ ਭੁੰਨਣਾ ਆ, ਸਬਜ਼ੀ ਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਨਾ ਆਹ ਜਿਹੜਾ ਆਪਾਂ ਰਾਗੀ ਦਾ ਆਟਾ ਪਾਣੀ ਦੇ ਵਿੱਚ ਘੋਲਿਆ ਹੋਇਆ, ਇਹਨੂੰ ਵਿੱਚ ਪਾ ਦੇਣਾ। ਮੈਂ ਇਹ 2 ਕੱਪ ਹੀ ਬਣਾਉਣੇ ਨੇ। ਜਿੰਨੇ ਤੁਸੀਂ ਵੱਧ ਕੱਪ ਬਣਾਉਣੇ ਹੋਣ, ਓਨਾ ਤੁਸੀਂ ਵੱਧ ਪਾਣੀ ਪਾ ਸਕਦੇ ਹੋ। ਮੈਂ ਇਹ ਦੋ ਜਣਿਆਂ ਵਾਸਤੇ ਹੀ ਬਣਾ ਰਹੀ ਹਾਂ, 2 ਕੱਪ ਪਾਣੀ ਦੇ ਪਾਉਂਗੀ। ਇਹਨੂੰ ਆਪਾਂ 5-7 ਮਿੰਟ ਬੋਇਲ ਕਰਨਾ। ਬੋਇਲ ਕਰਕੇ ਨਾ ਇੱਕ ਸੂਪ ਦੀ ਤਰ੍ਹਾਂ ਬਣ ਜਾਊਗਾ। ਸੂਪ ਦੀ ਤਰ੍ਹਾਂ ਫਿਰ ਇਹਨੂੰ ਆਪਾਂ ਜਿਵੇਂ ਆਪਾਂ ਸਿਪ ਸਿਪ ਕਰਕੇ ਪੀਂਦੇ ਹਾਂ, ਉਸ ਤਰ੍ਹਾਂ ਇਹਨੂੰ ਪੀ ਲੈਣਾ। ਇਹ ਸਾਰਾ ਗਾੜ੍ਹਾ ਗਾੜ੍ਹਾ ਜਿਹਾ ਬਣ ਕੇ ਤਿਆਰ ਹੋ ਜਾਣਾ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।